ਇਹਨਾਂ ਤਸਵੀਰਾਂ ਨੂੰ ਵੇਖ ਕੇ ਸ਼ਾਇਦ ਤੁਹਾਨੂੰ ਵੀ ਸ਼ਰਮ ਆ ਰਹੀ ਹੋਣੀ ਹੈ ਕਿ ਕਿਵੇਂ ਇਹ ਸ਼ਰੇਆਮ ਬਦਤਮੀਜ਼ੀ, ਬਦਸਲੂਕੀ ਕਹਿ ਸਕਦੇ ਹਾਂ ਇਸ ਨੂੰ ਜਾਂ ਅਸ਼ਲੀਲਤਾ ਕਹਿ ਸਕਦੇ ਹਾਂ, ਜੋ ਕਿ ਇਹਨਾਂ ਵੱਲੋਂ ਸ਼ਰੇਆਮ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਜੋ ਕਿ ਕਾਫੀ ਜ਼ਿਆਦਾ ਹੈਰਾਨ ਕਰਦੀਆਂ ਨੇ ਤੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ। ਨੜਿਨਵੇਂ ਪਰਸੈਂਟ ਤੱਕ ਜਿਹੜੇ ਰਿਲੇਸ਼ਨਸ਼ਿਪ ਨੇ ਉਹ ਵਿਆਹ ਤੱਕ ਨਹੀਂ ਪਹੁੰਚ ਪਾਉਂਦੇ, ਪਰ ਸ਼ਾਇਦ ਕੁੜੀਆਂ ਦਾ ਇਸ ਕਦਰ ਦਿਮਾਗ ਇਹਨਾਂ ਮੁੰਡਿਆਂ ਦੇ ਵੱਲੋਂ ਖਰਾਬ ਕਰ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਇੱਜ਼ਤ ਨੂੰ ਇਸ ਤਰੀਕੇ ਦੇ ਨਾਲ ਸ਼ਰੇਆਮ ਨਿਲਾਮ ਕਰਨ ਤੇ ਉਤਰ ਆਉਂਦੀਆਂ ਨੇ। ਇਹ ਤਸਵੀਰਾਂ ਵੇਖ ਕੇ ਕਾਫੀ ਜ਼ਿਆਦਾ ਦੁੱਖ ਵੀ ਹੁੰਦਾ ਹੈ। ਹਾਲਾਂਕਿ ਕਮੈਂਟ ਕਰਕੇ ਤੁਸੀਂ ਵੀ ਦੱਸੋ ਕਿ ਇਸ- ਇਸ ਤਰੀਕੇ ਦੇ ਨਾਲ ਪਬਲਿਕ ਪਲੇਸ ਤੇ ਅਸ਼ਲੀਲਤਾ ਫੈਲਾਉਣਾ ਕਿਸ ਹੱਦ ਤੱਕ ਸਹੀ ਹੈ।
पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं।
ਇਹਨਾਂ ਤਸਵੀਰਾਂ ਨੂੰ ਵੇਖ ਕੇ ਸ਼ਾਇਦ ਤੁਹਾਨੂੰ ਵੀ ਸ਼ਰਮ ਆ ਰਹੀ ਹੋਣੀ ਹੈ ਕਿ ਕਿਵੇਂ ਇਹ ਸ਼ਰੇਆਮ ਬਦਤਮੀਜ਼ੀ, ਬਦਸਲੂਕੀ ਕਹਿ ਸਕਦੇ ਹਾਂ ਇਸ ਨੂੰ ਜਾਂ ਅਸ਼ਲੀਲਤਾ ਕਹਿ ਸਕਦੇ ਹਾਂ, ਜੋ ਕਿ ਇਹਨਾਂ ਵੱਲੋਂ ਸ਼ਰੇਆਮ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਜੋ ਕਿ ਕਾਫੀ ਜ਼ਿਆਦਾ ਹੈਰਾਨ ਕਰਦੀਆਂ ਨੇ ਤੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ। ਨੜਿਨਵੇਂ ਪਰਸੈਂਟ ਤੱਕ ਜਿਹੜੇ ਰਿਲੇਸ਼ਨਸ਼ਿਪ ਨੇ ਉਹ ਵਿਆਹ ਤੱਕ ਨਹੀਂ ਪਹੁੰਚ ਪਾਉਂਦੇ, ਪਰ ਸ਼ਾਇਦ ਕੁੜੀਆਂ ਦਾ ਇਸ ਕਦਰ ਦਿਮਾਗ ਇਹਨਾਂ ਮੁੰਡਿਆਂ ਦੇ ਵੱਲੋਂ ਖਰਾਬ ਕਰ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਇੱਜ਼ਤ ਨੂੰ ਇਸ ਤਰੀਕੇ ਦੇ ਨਾਲ ਸ਼ਰੇਆਮ ਨਿਲਾਮ ਕਰਨ ਤੇ ਉਤਰ ਆਉਂਦੀਆਂ ਨੇ। ਇਹ ਤਸਵੀਰਾਂ ਵੇਖ ਕੇ ਕਾਫੀ ਜ਼ਿਆਦਾ ਦੁੱਖ ਵੀ ਹੁੰਦਾ ਹੈ। ਹਾਲਾਂਕਿ ਕਮੈਂਟ ਕਰਕੇ ਤੁਸੀਂ ਵੀ ਦੱਸੋ ਕਿ ਇਸ- ਇਸ ਤਰੀਕੇ ਦੇ ਨਾਲ ਪਬਲਿਕ ਪਲੇਸ ਤੇ ਅਸ਼ਲੀਲਤਾ ਫੈਲਾਉਣਾ ਕਿਸ ਹੱਦ ਤੱਕ ਸਹੀ ਹੈ।
पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें <clears throat> इनको क्या प्रॉब्लम है, देखिए इन लोगों को कहाँ पे क्या कर रहे हैं।
पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें, <clears throat> इनको क्या प्रॉब्लम है। देखिए इन लोगों को कहाँ पे क्या कर रहे हैं।
ਇਹਨਾਂ ਤਸਵੀਰਾਂ ਨੂੰ ਵੇਖ ਕੇ ਸ਼ਾਇਦ ਤੁਹਾਨੂੰ ਵੀ ਸ਼ਰਮ ਆ ਰਹੀ ਹੋਣੀ ਹੈ ਕਿ ਕਿਵੇਂ ਇਹ ਸ਼ਰੇਆਮ ਬਦਤਮੀਜ਼ੀ, ਬਦਸਲੂਕੀ ਕਹਿ ਸਕਦੇ ਹਾਂ ਇਸ ਨੂੰ ਜਾਂ ਅਸ਼ਲੀਲਤਾ ਕਹਿ ਸਕਦੇ ਹਾਂ, ਜੋ ਕਿ ਇਹਨਾਂ ਵੱਲੋਂ ਸ਼ਰੇਆਮ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਜੋ ਕਿ ਕਾਫੀ ਜ਼ਿਆਦਾ ਹੈਰਾਨ ਕਰਦੀਆਂ ਨੇ ਤੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ। ਨੜਿਨਵੇਂ ਪਰਸੈਂਟ ਤੱਕ ਜਿਹੜੇ ਰਿਲੇਸ਼ਨਸ਼ਿਪ ਨੇ ਉਹ ਵਿਆਹ ਤੱਕ ਨਹੀਂ ਪਹੁੰਚ ਪਾਉਂਦੇ, ਪਰ ਸ਼ਾਇਦ ਕੁੜੀਆਂ ਦਾ ਇਸ ਕਦਰ ਦਿਮਾਗ ਇਹਨਾਂ ਮੁੰਡਿਆਂ ਦੇ ਵੱਲੋਂ ਖਰਾਬ ਕਰ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਇੱਜ਼ਤ ਨੂੰ ਇਸ ਤਰੀਕੇ ਦੇ ਨਾਲ ਸ਼ਰੇਆਮ ਨਿਲਾਮ ਕਰਨ ਤੇ ਉਤਰ ਆਉਂਦੀਆਂ ਨੇ। ਇਹ ਤਸਵੀਰਾਂ ਵੇਖ ਕੇ ਕਾਫੀ ਜ਼ਿਆਦਾ ਦੁੱਖ ਵੀ ਹੁੰਦਾ ਹੈ। ਹਾਲਾਂਕਿ ਕਮੈਂਟ ਕਰਕੇ ਤੁਸੀਂ ਵੀ ਦੱਸੋ ਕਿ ਇਸ- ਇਸ ਤਰੀਕੇ ਦੇ ਨਾਲ ਪਬਲਿਕ ਪਲੇਸ ਤੇ ਅਸ਼ਲੀਲਤਾ ਫੈਲਾਉਣਾ ਕਿਸ ਹੱਦ ਤੱਕ ਸਹੀ ਹੈ।
पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें, <clears throat> इनको क्या प्रॉब्लम है। देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें, <clears throat> इनको क्या प्रॉब्लम है। देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें, <clears throat> इनको क्या प्रॉब्लम है। देखिए इन लोगों को कहाँ पे क्या कर रहे हैं। पब्लिक पैलेस में लोग ये सब करने आते हैं, देख ले दोस्तों। कहीं होटल में चले जाए इन्हें, <clears throat> इनको क्या प्रॉब्लम है। देखिए इन लोगों को कहाँ पे क्या कर रहे हैं।